ਅੱਜ ਜਿਸ ਤਰੀਕੇ ਦੇ ਨਾਲ ਕੈਪਟਨ ਅਮਰਿੰਦਰ ਸਿੰਘ ਨੇ ਆਪਣੇ ਫੇਸਬੁੱਕ ਪੇਜ ਦੇ ਉੱਤੇ ਮਜੀਠੀਆ ਸਾਹਿਬ ਦੀ ਹਮਾਇਤ ਦੇ ਵਿੱਚ ਪੋਸਟ ਪਾਈ ਹੈ ਤੇ ਕਿਹਾ ਹੈ ਕਿ ਆਮ ਆਦਮੀ ਪਾਰਟੀ ਨੇ ਉਹਨਾਂ ਦੀ ਗਲਤ ਗ੍ਰਿਫਤਾਰੀ ਕੀਤੀ ਆ, ਤੇ ਮੈਨੂੰ ਲੱਗਦਾ ਇਹਦੇ ਨਾਲ ਬਿੱਲੀ ਨਹੀਂ ਬਲਕਿ ਬਿੱਲਾ ਹੀ ਥੈਲਿਓਂ ਬਾਹਰ ਆ ਗਿਆ ਹੈਗਾ। ਮਤਲਬ ਜੱਗ ਜਾਣਦਾ ਹੈਗਾ, ਖਾਸ ਕਰਕੇ ਉਹ ਸ਼ਖਸ ਜਿਸ ਨੇ ਬਠਿੰਡੇ ਦੀ ਧਰਤੀ ਦੇ ਉੱਤੇ ਖੜ ਕੇ ਇੱਕ ਸਿੱਖ ਹੁੰਦਿਆਂ ਹੋਇਆਂ ਗੁਟਕਾ ਸਾਹਿਬ ਦੀ ਸਹੁੰ ਚੁੱਕੀ ਔਰ ਵਾਅਦਾ ਕੀਤਾ ਲੋਕਾਂ ਦੇ ਨਾਲ ਕਿ ਮੈਂ 4 ਹਫ਼ਤਿਆਂ ਦੇ ਵਿੱਚ ਪੰਜਾਬ ਚੋਂ ਨਸ਼ੇ ਖਤਮ ਕਰ ਦਿਆਂਗਾ। ਨਸ਼ੇ ਤੇ ਖਤਮ ਨਹੀਂ ਕੀਤੇ, ਬਲ ਪੰਜਾਬ ਨੂੰ ਜਿਹੜਾ ਬਰਬਾਦੀ ਦੇ ਕਿਨਾਰੇ ਦੇ ਉੱਤੇ ਜ਼ਰੂਰ ਲਿਆ ਖੜਾ ਕੀਤਾ। ਆਵਾਜ਼ਾਂ ਵੀ ਉੱਠਦੀਆਂ ਰਹੀਆਂ, ਉਸ ਵਕਤ ਵੀ ਲੋਕ ਕਹਿੰਦੇ ਸੀ ਕਿ ਇਹ ਚਾਚੇ ਭਤੀਜੇ ਦੀ ਜਿਹੜੀ ਸਰਕਾਰ ਚੱਲ ਰਹੀ ਹੈ। ਅੱਜ ਉਹੀ ਚੀਜ਼ ਜਿਹੜਾ ਹੈ ਕੈਪਟਨ ਅਮਰਿੰਦਰ ਸਿੰਘ ਨੇ ਆਪਣੀ ਪੋਸਟ ਦੇ ਦੁਆਰਾ ਫਿਰ ਇੱਕ ਵਾਰੀ ਸਿੱਧ ਕਰ ਦਿੱਤਾ ਹੈਗਾ। ਇਹ ਤੋਂ ਇੱਕ ਗੱਲ ਤੇ ਬੜੀ ਕਲੀਅਰ ਹੈਗੀ ਹੈ, ਤੇ ਭਾਵੇਂ ਹੋਵੇ ਅਕਾਲੀ ਦਲ, ਭਾਵੇਂ ਹੋਵੇ BJP ਤੇ ਭਾਵੇਂ ਹੋਵੇ ਕਾਂਗਰਸ, ਇਹਨਾਂ ਨੇ ਹਮੇਸ਼ਾ ਹੀ ਜਿਹੜਾ ਹੈਗਾ ਡਰੱਗ ਤਸਕਰੀ ਨੂੰ ਸ਼ੈਲਟਰ ਕੀਤਾ ਆ, ਉਸ ਨੂੰ ਪੁਸ਼ਤ ਪਨਾਹੀ ਦਿੱਤੀ ਹੈਗੀ ਹੈ, ਕਦੇ ਉਸ ਨੂੰ ਖਤਮ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਇਹ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਭਗਵੰਤ ਮਾਨ ਦੀ ਸਰਕਾਰ ਹੈ, ਜਿਸ ਨੇ ਲਗਾਤਾਰ ਨਸ਼ਿਆਂ ਦੇ ਵਿਰੁੱਧ ਜਿਹੜਾ ਯੁੱਧ ਛੇੜਿਆ ਹੋਇਆ ਔਰ ਜਿੱਥੇ ਡਰੱਗ ਤਸਕਰਾਂ ਨੂੰ ਫੜਿਆ ਹੈਗਾ, ਡਰੱਗ ਮਨੀ ਫੜੀ ਹੈਗੀ ਹੈ ਔਰ ਭੱਜਦੇ ਹੋਏ ਡਰੱਗ ਤਸਕਰਾਂ ਦੇ ਜਿੱਥੇ ਇਨਕਾਊਂਟਰ ਕੀਤੇ ਆ, ਉੱਥੇ ਇਸ ਦੇ ਨਾਲ ਸਪਲਾਈ ਚੇਨ ਟੁੱਟੀ ਹੈ ਔਰ ਦੂਸਰੇ ਬੰਨੇ ਲੋਕਾਂ ਨੂੰ ਲਾਮਬੰਦ ਕੀਤਾ ਔਰ ਤੀਸਰੇ ਬੰਨੇ ਜਿਹੜਾ ਹੈਗਾ ਸਾਡੇ ਜਿਹੜੇ ਡੀ ਐਡਿਕਸ਼ਨ ਸੈਂਟਰ ਹੈਗੇ ਆ, ਰੀਹੈਬਿਲਿਟੇਸ਼ਨ ਸੈਂਟਰ ਹੈਗੇ ਆ, ਉਹਨਾਂ ਨੂੰ ਇੰਪਰੂਵ ਕੀਤਾ ਹੈਗਾ। ਸੋ ਕੈਪਟਨ ਅਮਰਿੰਦਰ ਸਿੰਘ ਦਾ ਇਹ ਕਹਿਣਾ ਕਿਤੇ ਨਾ ਕਿਤੇ BJP ਦੀ ਜਿਹੜੀ ਮਾਨਸਿਕਤਾ ਹੈਗੀ ਹੈ, ਜਿਹੜੀ ਦਿਖਾਵਾ ਤੇ ਇਹ ਕਰਦੀ ਹੈ ਕਿ ਨਸ਼ਿਆਂ ਦੇ ਖਿਲਾਫ ਲੜਾਈ ਲੜਨੀ ਹੈ, ਪਰ ਹੋ ਇਸ ਦੇ ਬਿਲਕੁਲ ਉਲਟ ਰਿਹਾ ਹੈਗਾ। ਤੇ ਕੈਪਟਨ ਅਮਰਿੰਦਰ ਸਿੰਘ ਨੂੰ, ਬਲਕਿ ਸਮੁੱਚੀ BJP ਨੂੰ ਕੈਪਟਨ ਅਮਰਿੰਦਰ ਸਿੰਘ ਦੀ ਜਿਹੜੀ ਪੋਸਟ ਹੈ ਉਸ ਦੇ ਉੱਤੇ ਆਪਣੀ ਸਫਾਈ ਦੇਣੀ ਚਾਹੀਦੀ। ਅੱਜ ਜਿਸ ਤਰੀਕੇ ਦੇ ਨਾਲ ਕੈਪਟਨ ਅਮਰਿੰਦਰ ਸਿੰਘ ਨੇ ਆਪਣੇ ਫੇਸਬੁੱਕ ਪੇਜ ਦੇ ਉੱਤੇ ਮਜੀਠੀਆ ਸਾਹਿਬ ਦੀ ਹਮਾਇਤ ਦੇ ਵਿੱਚ ਪੋਸਟ ਪਾਈ ਹੈ ਤੇ ਕਿਹਾ ਹੈ ਕਿ ਆਮ ਆਦਮੀ ਪਾਰਟੀ ਨੇ ਉਹਨਾਂ ਦੀ ਗਲਤ ਗ੍ਰਿਫਤਾਰੀ ਕੀਤੀ ਆ, ਤੇ ਮੈਨੂੰ ਲੱਗਦਾ ਇਹਦੇ ਨਾਲ ਬਿੱਲੀ ਨਹੀਂ ਬਲਕਿ ਬਿੱਲਾ ਹੀ ਥੈਲਿਓਂ ਬਾਹਰ ਆ ਗਿਆ ਹੈਗਾ। ਮਤਲਬ ਜੱਗ ਜਾਣਦਾ ਹੈਗਾ, ਖਾਸ ਕਰਕੇ ਉਹ ਸ਼ਖਸ ਜਿਸ ਨੇ ਬਠਿੰਡੇ ਦੀ ਧਰਤੀ ਦੇ ਉੱਤੇ ਖੜ ਕੇ ਇੱਕ ਸਿੱਖ ਹੁੰਦਿਆਂ ਹੋਇਆਂ ਗੁਟਕਾ ਸਾਹਿਬ ਦੀ ਸਹੁੰ ਚੁੱਕੀ ਔਰ ਵਾਅਦਾ ਕੀਤਾ ਲੋਕਾਂ ਦੇ ਨਾਲ ਕਿ ਮੈਂ 4 ਹਫ਼ਤਿਆਂ ਦੇ ਵਿੱਚ ਪੰਜਾਬ ਚੋਂ ਨਸ਼ੇ ਖਤਮ ਕਰ ਦਿਆਂਗਾ। ਨਸ਼ੇ ਤੇ ਖਤਮ ਨਹੀਂ ਕੀਤੇ, ਬਲ ਪੰਜਾਬ ਨੂੰ ਜਿਹੜਾ ਬਰਬਾਦੀ ਦੇ ਕਿਨਾਰੇ ਦੇ ਉੱਤੇ ਜ਼ਰੂਰ ਲਿਆ ਖੜਾ ਕੀਤਾ। ਆਵਾਜ਼ਾਂ ਵੀ ਉੱਠਦੀਆਂ ਰਹੀਆਂ, ਉਸ ਵਕਤ ਵੀ ਲੋਕ ਕਹਿੰਦੇ ਸੀ ਕਿ ਇਹ ਚਾਚੇ ਭਤੀਜੇ ਦੀ ਜਿਹੜੀ ਸਰਕਾਰ ਚੱਲ ਰਹੀ ਹੈ। ਅੱਜ ਉਹੀ ਚੀਜ਼ ਜਿਹੜਾ ਹੈ ਕੈਪਟਨ ਅਮਰਿੰਦਰ ਸਿੰਘ ਨੇ ਆਪਣੀ ਪੋਸਟ ਦੇ ਦੁਆਰਾ ਫਿਰ ਇੱਕ ਵਾਰੀ ਸਿੱਧ ਕਰ ਦਿੱਤਾ ਹੈਗਾ। ਇਹ ਤੋਂ ਇੱਕ ਗੱਲ ਤੇ ਬੜੀ ਕਲੀਅਰ ਹੈਗੀ ਹੈ, ਤੇ ਭਾਵੇਂ ਹੋਵੇ ਅਕਾਲੀ ਦਲ, ਭਾਵੇਂ ਹੋਵੇ BJP ਤੇ ਭਾਵੇਂ ਹੋਵੇ ਕਾਂਗਰਸ, ਇਹਨਾਂ ਨੇ ਹਮੇਸ਼ਾ ਹੀ ਜਿਹੜਾ ਹੈਗਾ ਡਰੱਗ ਤਸਕਰੀ ਨੂੰ ਸ਼ੈਲਟਰ ਕੀਤਾ ਆ, ਉਸ ਨੂੰ ਪੁਸ਼ਤ ਪਨਾਹੀ ਦਿੱਤੀ ਹੈਗੀ ਹੈ, ਕਦੇ ਉਸ ਨੂੰ ਖਤਮ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਇਹ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਭਗਵੰਤ ਮਾਨ ਦੀ ਸਰਕਾਰ ਹੈ, ਜਿਸ ਨੇ ਲਗਾਤਾਰ ਨਸ਼ਿਆਂ ਦੇ ਵਿਰੁੱਧ ਜਿਹੜਾ ਯੁੱਧ ਛੇੜਿਆ ਹੋਇਆ ਔਰ ਜਿੱਥੇ ਡਰੱਗ ਤਸਕਰਾਂ ਨੂੰ ਫੜਿਆ ਹੈਗਾ, ਡਰੱਗ ਮਨੀ ਫੜੀ ਹੈਗੀ ਹੈ ਔਰ ਭੱਜਦੇ ਹੋਏ ਡਰੱਗ ਤਸਕਰਾਂ ਦੇ ਜਿੱਥੇ ਇਨਕਾਊਂਟਰ ਕੀਤੇ ਆ, ਉੱਥੇ ਇਸ ਦੇ ਨਾਲ ਸਪਲਾਈ ਚੇਨ ਟੁੱਟੀ ਹੈ ਔਰ ਦੂਸਰੇ ਬੰਨੇ ਲੋਕਾਂ ਨੂੰ ਲਾਮਬੰਦ ਕੀਤਾ ਔਰ ਤੀਸਰੇ ਬੰਨੇ ਜਿਹੜਾ ਹੈਗਾ ਸਾਡੇ ਜਿਹੜੇ ਡੀ ਐਡਿਕਸ਼ਨ ਸੈਂਟਰ ਹੈਗੇ ਆ, ਰੀਹੈਬਿਲਿਟੇਸ਼ਨ ਸੈਂਟਰ ਹੈਗੇ ਆ, ਉਹਨਾਂ ਨੂੰ ਇੰਪਰੂਵ ਕੀਤਾ ਹੈਗਾ। ਸੋ ਕੈਪਟਨ ਅਮਰਿੰਦਰ ਸਿੰਘ ਦਾ ਇਹ ਕਹਿਣਾ ਕਿਤੇ ਨਾ ਕਿਤੇ BJP ਦੀ ਜਿਹੜੀ ਮਾਨਸਿਕਤਾ ਹੈਗੀ ਹੈ, ਜਿਹੜੀ ਦਿਖਾਵਾ ਤੇ ਇਹ ਕਰਦੀ ਹੈ ਕਿ ਨਸ਼ਿਆਂ ਦੇ ਖਿਲਾਫ ਲੜਾਈ ਲੜਨੀ ਹੈ, ਪਰ ਹੋ ਇਸ ਦੇ ਬਿਲਕੁਲ ਉਲਟ ਰਿਹਾ ਹੈਗਾ। ਤੇ ਕੈਪਟਨ ਅਮਰਿੰਦਰ ਸਿੰਘ ਨੂੰ, ਬਲਕਿ ਸਮੁੱਚੀ BJP ਨੂੰ ਕੈਪਟਨ ਅਮਰਿੰਦਰ ਸਿੰਘ ਦੀ ਜਿਹੜੀ ਪੋਸਟ ਹੈ ਉਸ ਦੇ ਉੱਤੇ ਆਪਣੀ ਸਫਾਈ ਦੇਣੀ ਚਾਹੀਦੀ।